ਜਿਸ ਲੜਕੀ ਦੀ ਤਸਵੀਰ ਇਸ ਸਮੇਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਇਸ ਲੜਕੀ ਦਾ ਨਾਮ ਹੈ ਪਵਨਪ੍ਰੀਤ ਕੌਰ ਤੇ ਉਮਰ ਸਿਰਫ 26 ਸਾਲ ਹੈ ਤੇ ਇਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰਕੇ ਮੌਤ ਨੂੰ ਗਲੇ ਲਗਾ ਲਿਆ ਹੈ, ਕਿਉਂਕਿ ਸਹੁਰੇ ਪਰਿਵਾਰ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਲੜਕੀ ਨੂੰ ਉਹਨਾਂ ਦੇ ਵੱਲੋਂ ਪਰੇਸ਼ਾਨ ਕੀਤਾ ਜਾਂਦਾ ਸੀ, ਦਾਜ ਦਹੇਜ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ ਤੇ ਲੜਕੀ ਨੇ ਜਿਹੜਾ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਹੈ। ਤੇ ਘਰ ਵਾਲਾ ਇਸ ਲੜਕੀ ਦਾ ਪੁਰਤਗਾਲ ਦੇ ਵਿੱਚ ਰਹਿੰਦਾ ਸੀਗਾ ਤੇ ਇਹ ਲੜਕੀ ਜਿਹੜੀ ਕਿ ਖੁਦ ਵੀ ਪ੍ਰਾਈਵੇਟ ਹਸਪੀਟਲ ਦੇ ਵਿੱਚ ਨਰਸ ਵਜੋਂ ਨੌਕਰੀ ਕਰਦੀ ਸੀ। 2 ਸਾਲ ਇਸ ਦੇ ਵਿਆਹ ਨੂੰ ਹੋਏ ਸੀਗੇ ਤਾਂ ਇਹ ਬਟਾਲਾ ਦੇ ਨੇੜੇ ਮਾਨ ਨਗਰ ਦੀ ਰਹਿਣ ਵਾਲੀ ਸੀ ਇਹ ਲੜਕੀ ਪਵਨਪ੍ਰੀਤ ਕੌਰ। ਲੜਕੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਤੋਂ ਪਹਿਲਾਂ ਇੱਕ ਸੁਸਾਈਡ ਨੋਟ ਵੀ ਲਿਖਿਆ, ਜਿਸ ਦੇ ਵਿੱਚ ਉਹਨੇ ਲਿਖਿਆ ਕਿ ਕਦੋਂ ਕਦੋਂ ਉਸ ਦੀ ਉਸਦੇ ਘਰ ਵਾਲੇ ਦੇ ਨਾਲ ਲੜਾਈ ਹੋਈ, ਉਹ ਸਾਰੀਆਂ ਗੱਲਾਂ ਉਸ ਸੁਸਾਈਡ ਨੋਟ ਦੇ ਵਿੱਚ ਉਸ ਲੜਕੀ ਦੇ ਵੱਲੋਂ ਲਿਖੀਆਂ ਗਈਆਂ। ਤਾਂ ਇਸ ਸੁਸਾਈਡ ਨੋਟ ਦੇ ਆਧਾਰ ਦੇ ਉੱਤੇ ਜਿਹੜਾ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਹੜੀ ਜਾਂਚ ਹੈ ਮਾਮਲੇ ਦੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇੱਕ ਵਾਰ ਤੋਂ ਫਿਰ ਤੁਹਾਨੂੰ ਦੱਸ ਦਈਏ, ਪਵਨਪ੍ਰੀਤ ਕੌਰ ਜਿਸ ਦੀ ਉਮਰ ਸਿਰਫ 26 ਸਾਲ ਸੀ, ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰਕੇ ਮੌਤ ਨੂੰ ਗਲੇ ਲਗਾ ਲਿਆ, ਕਿਉਂਕਿ ਸਹੁਰੇ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਪਰਿਵਾਰ ਕੀ ਕੁਝ ਕਹਿ ਰਿਹਾ ਹੈ, ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਉਹ ਤੁਸੀਂ ਸੁਣ ਲਓ।
ਗੁਰਸ਼ੇਰ ਸਿੰਘ। ਉਹ ਸਹੁਰੇ ਪਰਿਵਾਰ ਵਾਲੇ ਤੰਗ ਪਰੇਸ਼ਾਨ ਕਰਦੇ, ਮੈਂਟਲੀ ਹਰਾਸਮੈਂਟ ਬੜਾ ਕੀਤਾ ਦਾ, 2 ਸਾਲ ਹੋਏ ਅਜੇ।
ਬੱਚਾ ਹੈਗਾ ਜੀ ਕੋਈ?
ਨਹੀਂ।
ਕੋਈ ਗੱਲ ਕਰਦੀ ਹੈ ਕਦੀ?
ਕਰਦੇ ਵੀ ਬੜਾ ਮਤਲਬ ਤੰਗ ਬੜਾ ਕਰਦੇ ਆ। ਅਸੀਂ ਕਿਹਾ ਇਹ ਬਹਿ ਕੇ ਗੱਲ ਕਰਾਂਗੇ, ਕਦੀ ਕਹਿੰਦੇ ਆ ਚਾਹੀਦਾ, ਉਹ ਚਾਹੀਦਾ। ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ ਉਹਨਾਂ, ਹਰਾਸਮੈਂਟ ਕਰਤਾ ਕੁੜੀ ਨੂੰ।
ਕਿੱਥੇ ਵਿਆਹੀ?
ਬੇਗੋਵਾਲ ਪਿੰਡ ਪਦਾਸ।
ਕਦੋਂ ਦੀ ਘਟਨਾ ਹੈ
ਇਹ ਸਵੇਰ ਦੀ।
ਕਦੋਂ ਦੀ ਆਈ ਤੁਹਾਡੇ ਕੋਲ ਇੱਥੇ?
ਇਹ ਹੋ ਗਏ ਥੋੜੇ ਦਿਨ। ਪਤਾ ਜਦੋਂ ਵੇਖਿਆ ਗੋਲ ਕੇ।
ਕੰਪਲੀਟ ਵਗੈਰਾ ਕੀਤੀ ਤੁਸੀਂ?
ਇਹ ਚਾਚੇ ਵਾਲਾ ਨੂੰ ਪਤਾ ਕੀਤੀ।
ਕੀਤੀ। ਕੀ ਚਾਹੁੰਦੇ ਹੋ?
ਚਾਹਣਾ ਹੀ ਭਾਜੀ ਗਲਤ ਹੋਇਆ।
ਇਨਸਾਫ ਚਾਹੀਦਾ ਜੀ ਸਾਨੂੰ।
ਅੰਦਰ ਹੋਣੇ ਚਾਹੀਦੇ ਸਾਰੇ, ਮੁੰਡਾ ਵੀ ਬਾਹਰੋਂ ਭਾਵੇਂ ਜਿੱਦਾਂ ਮਰਜ਼ੀ ਕਰਕੇ ਮੰਗਾਉਣਾ ਚਾਹੀਦਾ ਹੈ। ਬਾਹਰ ਪੁਰਤਗਾਲ ਆ, ਉਹਦੀ ਸਾਰੀ ਕੈਂਸਲ ਹੋਣੀ ਚਾਹੀਦੀ ਹੈ, ਉਹ ਅਰੈਸਟ ਹੋਣਾ ਚਾਹੀਦਾ ਵਾ।
ਸੁਖਵਿੰਦਰ ਕੌਰ, ਮਾਨ ਨਗਰ ਬਟਾਲਾ। ਮੇਰੀ ਧੀ ਹੀ ਭਰਾਵਾ, 2 ਸਾਲ ਹੋਏ ਨੀ ਵਿਆਹੀ ਨੂੰ। ਔਂਤਰਾ NRI ਹੈ ਮੁੰਡਾ ਤੇ ਮਾਂ ਪਿਓ ਦਾ ਬਹੁਤ ਤੰਗ ਕਰਦੇ ਹਨ ਮੇਰੀ ਧੀ ਪਵਨਪ੍ਰੀਤ ਕੌਰ। ਪ੍ਰੀਤਾਂ ਹੀ ਪਾ ਗਈ ਮੇਰੇ ਨਾਲ।
2 ਸਾਲ ਤੇ 2 ਮਹੀਨੇ ਹੋਏ ਗਏ, 2 ਮਹੀਨੇ, 2 ਮਹੀਨੇ। ਪਦਾਸਾ, ਕਪੂਰਥਲਾ ਡਿਸਟ੍ਰਿਕਟ।
ਕੀ ਮੁੰਡਾ ਕਰਦਾ ਹੈ?
ਮੁੰਡਾ ਪੁਰਤਗਾਲ।
ਬੇਟੀ ਨੇ ਕੀ ਦੱਸਿਆ ਤੁਹਾਨੂੰ?
ਬੇਟੀ ਦੱਸਦੀ ਸੀ, ਮੰਮੀ ਮੈਨੂੰ ਬਹੁਤ ਹਰਾਸਮੈਂਟ ਕਰਦੇ, ਕਦੇ ਮੇਰੇ ਕੋਲ ਚੀਜ਼ਾਂ ਮੰਗਦੇ, ਮੈਂ ਦਿੰਦੀ ਵੀ ਆ। ਭਰਾਵੋ, ਕੌਣ ਪਾਉਂਦਾ ਵਾ ਜੇਠਾਂ ਦੇ ਵਿਆਹਾਂ 'ਚ ਛਾਪਾ? ਮੈਂ ਉਸ ਦਿਨ ਜੇਠ ਦੇ ਵਿਆਹ 'ਚ ਵੀ ਦੋ ਦੋ ਛਾਪਾ ਪਾ ਕੇ ਆਈ, ਜਠਾਣੀ ਨੂੰ ਵੀ, ਜੇਠ ਨੂੰ ਵੀ। ਨੈਟ ਤੇ ਵਿਆਹ ਵੇਖ ਲਓ ਕੱਢ ਕੇ ਹੁਣੇ, ਜੇ ਝੂਠ ਵਾ ਇਹਦੇ 'ਚ ਤੇ।
ਕਿੰਨਾ ਕੁ ਚਿਰ ਹੋ ਗਿਆ ਵਿਆਹ?
ਆ 15 ਜਨਵਰੀ ਨੂੰ ਵਿਆਹ ਹੋਇਆ ਉਹ ਜਿਹਦੇ ਜੇਠ ਦਾ।
ਨਹੀਂ, ਬੇਟੀ ਦਾ ਵਿਆਹ।
ਬੇਟੀ ਦੇ ਨੂੰ 2 ਸਾਲ ਹੋ ਗਏ ਆ।
ਕਿੰਨੀ ਉਮਰ ਸੀ? ਬੱਚਾ ਹੈ ਕੋਈ?
ਨਹੀਂ, ਅਜੇ ਨਹੀਂ ਕੋਈ ਬੱਚਾ ਜੀ ਹੋਇਆ।
ਉਮਰ ਕਿੰਨੀ?
ਬੱਚੀ ਦੀ ਉਮਰ ਉਹਦਾ 1998 ਦਾ ਜਨਮ ਹਜੇ ਬੱਚੀ ਦਾ।
ਕਿੰਨਾ ਪੜ੍ਹੀ?
ਉਹਨੇ GNM ਕੀਤੀ, ਨਰਸਿੰਗ ਕੀਤੀ।
ਕੁਝ ਲਿਖ ਕੇ ਰੱਖ ਕੇ ਗਈ ਹੈ?
ਹਾਂਜੀ, ਉਹ ਆਪਣੇ ਘਰ ਵਾਲੇ ਦਾ ਨਾਂ ਲੈ ਕੇ ਦੇ ਕੇ ਗਈ ਹੈ ਸਬੂਤ ਵੇ। ਸੱਸ ਸਹੁਰਾ ਤੇ ਜੇਠ ਬੜਾ ਤਾਂ।
ਸ਼ੁਰੂ ਤੋਂ ਹੀ ਮੰਗ ਰੱਖਦੇ ਆ?
ਸ਼ੁਰੂ ਤੋਂ, ਪਹਿਲੇ ਦਿਨ ਤੋਂ ਹੀ ਮੰਗਾਂ ਰੱਖਦੀ। ਪਹਿਲੇ ਦਿਨ ਤੋਂ ਪੈਲਸ ਤੋਂ ਹੀ ਭਰਾਵਾ ਮੰਗਾਂ ਤੁਰ ਪਈਆਂ ਸੀ ਤੇ ਆਖਿਆ ਹੋ ਜਾਣੇ ਸਾਡੀ ਕੱਲੀ ਧੀ ਏ। ਆਂਦੇ ਆ ਪੈਲਸ ਕਰਿਓ ਵੱਡਾ, ਹੀ ਲਾਲਪੁਰ ਪੈਲਸ ਕੀਤਾ ਜਿੱਥੇ ਤੁਸੀਂ ਕੁੜੀ ਦਾ ਵਿਆਹ ਕਰਨਾ ਵਾ।
ਤੁਹਾਡੇ ਕੋਲ ਕਦੋਂ ਦੀ ਆਈ ਸੀ?
ਮੇਰੇ ਕੋਲ ਤੇ ਮਹੀਨਾ ਹੋਇਆ ਆਈ ਨੂੰ।
ਕੋਈ ਫੋਨ ਫਾਨ ਆਇਆ ਉਹਨਾਂ ਨੂੰ?
ਤੇ ਫੋਨ ਉਹਦੇ ਘਰ ਵਾਲੇ ਦਾ 5-7 ਦਿਨ ਹੋ ਗਏ, 10 ਦਿਨ ਆਇਆ। ਉਹਨੇ ਬੜਾ ਤੰਗ ਕੀਤਾ ਰਾਤ 2 ਵਜੇ ਫੋਨ ਕਰ ਕਰਕੇ। ਉਹਦੇ ਪਿਓ ਨੇ ਵੀ ਬੜੀ ਗਾਲ ਪਾਈ ਮੇਰੀ ਕੁੜੀ ਨੂੰ। ਅਸੀਂ ਚਾਰ ਜੀ ਇਕੱਠੇ ਹੋ ਕੇ ਮੇਰੀਆਂ ਭੈਣਾਂ ਤੇ ਮੈਂ ਗਏ ਆ ਵੀ ਕੀ ਗੱਲ ਹੋਈ ਆ। ਸਹੁਰਾ ਉਹਦਾ ਆਂਦਾ ਸੀ, ਅਸੀਂ ਆਪਣਾ ਵਿਆਹ ਕੱਢਣਾ ਸੀ, ਕੱਢ ਲਿਆ, 2 ਸਾਲ ਇਹਨੂੰ ਵਰਤਣਾ ਸੀ, ਵਰਤ ਲਿਆ ਵਾ।
ਕੀ ਮੰਗ?
ਤੇ ਮੇਰੀ ਧੀ ਦਾ ਇਨਸਾਫ ਭਰਾਵੋ ਹੋਣਾ ਚਾਹੀਦਾ। ਇਹ ਦੁਨੀਆ ਦੇ ਮਾਲਕੋ, ਧੀਆਂ ਵਾਲਿਆਂ ਨਾਲ ਏਦਾਂ ਨਹੀਂ ਹੋਣਾ ਚਾਹੀਦਾ। ਧੀਆਂ ਨੂੰ ਪੜ੍ਹਾ ਲਿਖਾ ਕੇ ਜਿਹੜੀਆਂ ਵੱਡੀਆਂ ਨੌਕਰੀਆਂ ਪੇਸ਼ੇ ਤੇ ਲਵਾ ਕੇ, ਕੋਰਸ ਜਿਹੜੇ ਵੱਡੇ ਕਰਾ ਕੇ, NRI ਆ ਕੇ ਵਿਆਹ ਕਰਾ ਕੇ ਧੀਆਂ ਨੂੰ ਲੈ ਕੇ ਲੁੱਟ ਕੇ ਸੁੱਟ ਜਾਂਦੇ ਜੇ। ਨਾਲੇ ਸਾਡੇ ਕੋਲ ਦਾਜ ਦੌੜ ਮੰਗਦੇ, ਨਾਲੇ ਗੱਡੀ ਦੀ ਮੰਗ ਰੱਖਦੇ। ਦੀ ਰਾਤ ਨੂੰ ਸੁੱਤੀ, ਪਤਾ ਨਹੀਂ ਕੀ ਉਹਦੇ ਮਨ ਚ ਆਇਆ, ਮੈਨੂੰ ਆਂਦੀ ਮੈਂ ਸੌਣਾ ਵਾ, ਆਪਣੇ ਅੰਦਰ ਸੁੱਤੀ ਆਈ। ਸਵੇਰੇ ਕੁੰਡੀ ਖੋਲੀ, ਵੇਖੀ ਮੁੱਕੀ।
ਕੀ ਕੀਤਾ ਹੈ? ਕਿੱਦਾਂ ਦਾ?
ਉਹਨੇ ਪੱਖੇ ਨਾਲ ਫਾਹਾ ਲੈ ਲਿਆ।
ਕੰਪਲੇਂਟ ਕੀਤੀ?
ਹਾਂਜੀ, ਕੀਤੀ ਆ, ਕੰਪਲੇਂਟ ਕੀਤੀ ਆ।
ਜਿੰਦਰ ਸਿੰਘ, ਥਾਣਾ ਸਿਵਲ ਲਾਈਨ ਬਟਾਲਾ।
ਅੱਜ ਜਿਹੜੀ ਇਹ ਘਟਨਾ ਹੋਈ ਆ, ਉਹਦੇ ਬਾਰੇ ਕੀ ਕਹਿਣਾ?
ਅੱਜ ਸਵੇਰੇ ਮੈਨੂੰ ਪਤਾ ਲੱਗਾ ਕਿ ਮਾਨ ਨਗਰ ਇੱਕ ਲੜਕੀ ਪਵਨਪ੍ਰੀਤ ਕੌਰ ਪੁੱਤਰੀ ਸੁਖਦੇਵ ਸਿੰਘ, ਜਿਹਨੇ ਆਪਣੀ ਸੁਸਾਈਡ ਕੀਤੀ ਆ ਤੇ ਸੁਸਾਈਡ ਕਰਨ ਨਾਲ ਉਹਦੀ ਮੌਤ ਹੋ ਗਈ ਆ, ਜਿਹਦੀ ਬਿਆਨ ਲਿਖ ਰਹੇ ਆ, ਜੈਸੀ ਕਾਰਵਾਈ ਹੋਊਗੀ ਜੈਸੇ ਬਿਆਨ ਉਹਦੀ।